ਕੈਨੇਡਾ ਤੇ ਅਮਰੀਕਾ ਦੇ ਜਿਹੜੇ ਬਿਜ਼ਨਸ ਵਪਾਰਕ ਸੰਬੰਧ ਨੇ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਕੈਨੇਡਾ ਦੀ ਇਕਨੋਮੀ ਤੇ ਸਿਕਿਉਰਿਟੀ ਰਿਲੇਸ਼ਨਸ ਨੇ ਗੁਆਂਢੀ ਮੁਲਕ ਅਮਰੀਕਾ ਵੱਲ ਸੁਧਰਨ ਲਈ ਚੰਗੇ ਰਾਹਾਂ ਤੇ ਤੁਰਨ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਕੈਨੇਡਾ ਕਾਫੀ ਆਪਟੀਮਿਸਟਿਕ ਆ। ਕੈਨੇਡਾ ਦੀ ਸਰਕਾਰ ਜਿਹੜੀ ਆ ਅਮਰੀਕਾ ਨਾਲ ਸੰਬੰਧ, ਉਧਰ ਅਮਰੀਕਾ ਵੱਲੋਂ ਰਿਸਪਾਂਸ ਜਿਹੜਾ ਇੱਕ ਪੋਜ਼ਿਟਿਵ ਵੇ ਵੱਲ ਚੱਲਦਾ ਨਜ਼ਰ ਆ ਰਿਹਾ ਹੈ। ਇਹਦੇ ਨਾਲ ਹੀ ਵੱਡੀ ਖਬਰ ਜਿਹਦੀ ਕੱਲ੍ਹ ਦੀ ਕਾਫੀ ਚਰਚਾ ਹੈ, ਅਮਰੀਕਾ ਦੇ ਵਾਈਟ ਹਾਊਸ ਨੇ ਇਹ ਕਨਫਰਮ ਕਰ ਦਿੱਤਾ ਕਿ ਪ੍ਰੈਜ਼ੀਡੈਂਟ ਡੋਨਲਡ ਟਰੰਪ ਅਗਲੇ ਮਹੀਨੇ ਅਲਬਰਟਾ ਦੇ ਵਿੱਚ ਜੀ ਸੈਵਨ ਕੰਟਰੀਜ਼ ਦੀ ਜਿਹੜੀਆਂ ਮੀਟਿੰਗਸ ਆ ਉਹਦੇ ਵਿੱਚ ਭਾਗ ਲੈਣਗੇ। ਇਹਦੇ ਨਾਲ ਹੀ ਦੱਸ ਦਈਏ ਕਿ ਜੀ ਸੈਵਨ ਕੰਟਰੀ ਦੇ ਜਿੰਨੇ ਫਾਈਨੈਂਸ ਮਿਨਿਸਟਰਸ ਨੇ ਔਰ ਕੁਝ ਕੰਟਰੀਆਂ ਦੇ ਜਿਹੜੇ ਬੈਂਕਾਂ ਦੇ ਗਵਰਨਰਸ ਨੇ, ਉਹਨਾਂ ਦੀ ਮੀਟਿੰਗ ਜਿਹੜੀ ਆ ਉਹ ਅਲਬਰਟਾ ਬੈਂਫ ਦੇ ਵਿੱਚ ਅਜੇ ਦੋ ਦਿਨ ਪਹਿਲਾਂ ਹੀ ਖਤਮ ਹੋਈ ਆ। ਉਹਦੇ ਵਿੱਚ ਵੀ ਕਾਫੀ ਪੋਜ਼ਿਟਿਵ ਰੁਝਾਨ ਦੇਖਣ ਨੂੰ ਮਿਲਿਆ ਹੈ। ਕੈਨੇਡਾ ਦੀ ਇਕਨੋਮੀ ਨੂੰ ਲੈ ਕੇ, ਕੈਨੇਡਾ ਦੇ ਫਿਊਚਰ ਨੂੰ ਲੈ ਕੇ ਪ੍ਰਧਾਨ ਮੰਤਰੀ ਕਾਰਨੀ ਨੇ ਕੱਲ੍ਹ ਆਪਣੀ ਇੱਕ ਮੈਂਡੇਟ ਲੈਟਰ ਜਾਰੀ ਕੀਤੀ ਆ। ਹੁਣ ਆਪਾਂ ਥੋੜ੍ਹਾ ਜਿਹਾ ਉਹਦੇ ਤੇ ਝਾਤ ਮਾਰਦੇ ਹਾਂ। ਮਿਸਟਰ ਕਾਰਨੀ ਦੀ ਕੱਲ੍ਹ ਦੀ ਜਿਹੜੀ ਮੈਂਡੇਟ ਲੈਟਰ ਹੈ ਉਹਦੀ ਕਾਫੀ ਚਰਚਾ। ਦੱਸਦੀ ਕਿ ਕੋਈ ਵੀ ਸਰਕਾਰ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਮੈਂਡੇਟ ਲੈਟਰ ਜਿਹੜੀ ਆ ਪਬਲਿਕ ਕਰਦੀ ਆ, ਜਿਹਦੇ ਵਿੱਚ ਸਾਰੇ ਮਿਨਿਸਟਰਸ ਨੂੰ ਇੱਕ ਚੈਲੰਜ ਦਿੱਤਾ ਜਾਂਦਾ ਹੈ, ਜਿਹਦੀਆਂ ਉਹਨਾਂ ਡਿਊਟੀਆਂ ਉਹਦੇ ਬਾਰੇ ਦੱਸਿਆ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇਸ ਲੈਟਰ ਨੂੰ ਕੱਲ੍ਹ ਜਦੋਂ ਉਹਨਾਂ ਪਬਲਿਕ ਕੀਤਾ, ਉਹਦੇ ਵਿੱਚ ਉਹਨਾਂ ਨੇ ਤਕਰੀਬਨ ਕੋਈ ਸੈਵਨ ਪ੍ਰਾਇਓਰਟੀਜ਼ ਨੂੰ ਜਿਹੜਾ ਫੋਕਸ ਕਰਨ ਦੀ ਗੱਲ ਕੀਤੀ ਆ। ਇਹ ਵੀ ਪਤਾ ਲੱਗਾ ਕਿ ਇੰਡੀਵਿਜੂਅਲ ਮਿਨਿਸਟਰਸ ਨੂੰ ਇੰਡੀਵਿਜੂਅਲ ਜਿਹੜੇ ਮੈਂਡੇਟ ਤੇ ਰਿਸਪਾਂਸਿਬਿਲਟੀਜ਼ ਦਿੱਤੀਆਂ ਨੇ। ਮਿਸਟਰ ਕਾਰਨੀ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹ ਉਸ ਨੂੰ ਕਾਫੀ ਵੱਖਰਾ ਦੇਖ ਰਹੇ ਨੇ ਸਿਆਸੀ ਮਾਹਰ। ਇਸ ਦੇ ਵਿੱਚ ਉਹਨਾਂ ਦੀ ਕੀ ਅਪਰੋਚ ਹੋਏਗੀ, ਇਹਦੇ ਬਾਰੇ ਅਪਡੇਟ ਜਿਹੜਾ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪ੍ਰਾਈਮ ਮਿਨਿਸਟਰ ਮਿਸਟਰ ਕਾਰਨੀ ਦਾ ਜਿਹੜਾ ਤਰੀਕਾ ਕੰਮ ਕਰਨ ਦਾ, ਮਾਹਰ ਮੰਨਦੇ ਨੇ ਕਿ ਮਿਸਟਰ ਜਸਟਿਨ ਟਰੂਡੋ ਨੂੰ ਕਾਫੀ ਵੱਖਰਾ ਹੈ। ਉਹਨਾਂ ਦੀਆਂ ਪ੍ਰਾਇਓਰਟੀਜ਼ ਜਿਹੜੀਆਂ ਨੇ ਉਹਦੇ ਵਿੱਚ ਫਸਟ ਪ੍ਰਾਇਓਰਟੀ ਤੇ ਮੈਂਡੇਟ ਹੈ ਕਿ ਕੈਨੇਡਾ ਜਿਹੜੇ ਸਟੈਬਲਿਸ਼ ਕਰੇਗਾ ਇਕਨੋਮਿਕ ਤੇ security relationship with neighbour country U S, ਤੇ ਕੈਨੇਡਾ ਆਪਣੀ ਕੋਲੈਬੋਰੇਸ਼ਨ ਜਿਹੜੀ ਆ ਵਧਾਏਗਾ ਜਿਹੜੇ ਗਲੋਬਲ ਟ੍ਰੇਡਿੰਗ ਪਾਰਟਨਰ ਨੇ, ਅਲਾਈਜ਼ ਨੇ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਯੂਰਪੀਅਨ ਕੰਟਰੀਜ਼ ਨੇ, ਉਹਨਾਂ ਦੇ ਨਾਲ ਤੇ ਵਰਲਡ ਦੇ ਹੋਰ ਕੰਟਰੀਜ਼ ਦੇ ਨਾਲ ਨਾਲ ਆਪਣੇ ਇਕਨੋਮਿਕ ਰਿਲੇਸ਼ਨਸ ਜਿਹੜੇ ਨੇ ਜਾਂ ਬਿਜ਼ਨਸ ਰਿਲੇਸ਼ਨ ਨੇ ਉਹਨਾਂ ਨੂੰ ਹੋਰ ਅੱਗੇ ਵਧਾਏਗਾ। ਇਸ ਤੋਂ ਇਲਾਵਾ ਉਹਨਾਂ ਦੀਆਂ ਪ੍ਰਾਇਓਰਟੀਜ਼ ਦੇ ਵਿੱਚ ਇਕਨੋਮੀ ਤੇ ਕੈਨੇਡਾ ਦੀ ਇੱਕ ਵਨ ਇਕਨੋਮੀ ਬਿਲਡ ਕਰਨੀ, ਵਨ ਕੈਨੇਡੀਅਨ ਇਕਨੋਮੀ, ਭਾਵ ਜਿਹੜੇ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਬੈਰੀਅਰਸ ਨੇ ਉਹਨਾਂ ਨੂੰ ਖਤਮ ਕਰਨਾ ਮੇਜਰ ਪ੍ਰਾਇਓਰਟੀ ਹੋਏਗੀ। ਤੇ ਇਸ ਤੋਂ ਇਲਾਵਾ ਕੈਨੇਡਾ ਜਿਹੜਾ ਗਲੋਬਲ ਜਿਹੜੇ ਇਕਨੋਮਿਕ ਕੰਟਰੀਜ਼ ਨੇ ਉਹਨਾਂ ਨੂੰ ਕੈਨੇਡਾ ਨਾਲ ਬਿਜ਼ਨਸ ਕਰਨ ਲਈ ਅਟਰੈਕਟ ਕਰੇਗਾ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਹਾਊਸਿੰਗ ਨੂੰ ਅਫੋਰਡੇਬਲ ਬਣਾਉਣ ਲਈ ਕੈਨੇਡਾ ਸਰਕਾਰ ਦੀ ਇੱਕ ਵੱਡੀ ਪਾਲਿਸੀ ਆ। ਉਹਦੇ ਵਿੱਚ ਕੈਨੇਡਾ ਇੱਕ ਪਬਲਿਕ ਪ੍ਰਾਈਵੇਟ ਕਾਰਪੋਰੇਸ਼ਨ ਤਹਿਤ ਕੰਮ ਕਰਨ ਜਾ ਰਿਹਾ, ਜਿਸ ਪਬਲਿਕ ਤੋਂ ਇਲਾਵਾ ਪ੍ਰਾਈਵੇਟ ਇਨਵੈਸਟਮੈਂਟ ਦੀ ਵੱਡੀ ਰਾਹ ਪੱਧਰਾ ਕਰੇਗਾ। ਇਸ ਤੋਂ ਇਲਾਵਾ ਕੈਨੇਡੀਅਨ ਸੋਵਰਨਟੀ ਨੂੰ ਜਿਹੜਾ ਹੋਰ ਵਧਾਉਣਾ, ਕੈਨੇਡੀਅਨ ਆਰਮਡ ਫੋਰਸਸ ਦੇ ਉੱਪਰ ਵੱਡੇ ਪੱਧਰ ਤੇ ਕੈਨੇਡਾ ਸਰਕਾਰ ਸਪੈਂਡ ਕਰਨ ਜਾ ਰਹੀ ਹੈ। ਇਹਦੇ ਵਿੱਚ ਰੀਸੈਂਟਲੀ ਜਿਹੜੀ ਗੋਲਡਨ ਡੋਮ ਆ, ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਪ੍ਰਪੋਜ਼ ਕੀਤੀ ਆ, ਜਿੱਥੇ ਹਾਲ ਦੀ ਘੜੀ ਕਹਿੰਦੇ ਨੇ ਕਿ ਇੱਕ ਸੌ ਪਝੱਤਰ ਬਿਲੀਅਨ ਡਾਲਰ ਖਰਚ ਆਵੇਗਾ। ਇਹ ਆਧੁਨਿਕ ਟੈਕਨੋਲੋਜੀ ਦੇ ਨਾਲ ਇੱਕ ਸ਼ੀਲਡ ਹੋਏਗੀ ਦੋਨਾਂ ਕੰਟਰੀਆਂ 'ਚ। ਕੈਨੇਡਾ ਅਮਰੀਕਾ ਦੀ ਇਹਦੇ ਵਿੱਚ ਗੱਲਬਾਤ ਚੱਲ ਰਹੀ ਆ, ਇਹਦੇ ਬਾਰੇ ਵੀ ਅਪਡੇਟ ਜਾਰੀ ਰੱਖਾਂਗੇ। ਬਟ ਮਾਹਰ ਮੰਨਦੇ ਨੇ ਕਿ ਇੱਥੇ ਇੱਕ ਸੌ ਪਝੱਤਰ ਨਹੀਂ, ਮੋਰ ਦੈਨ ਪੰਜ ਸੌ ਬਿਲੀਅਨ ਖਰਚਾ ਆ ਸਕਦਾ। ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਹੁਣ ਕੁਝ ਹੋਰ ਖਬਰਾਂ ਤੇ ਕੁਇਕਲੀ ਝਾਤ ਮਾਰਦੇ। ਪਾਰਲੀਮੈਂਟ ਅਗਲੇ ਹਫਤੇ ਸੋਮਵਾਰ ਸ਼ੁਰੂ ਹੋ ਜਾਣੀ ਆ, ਬਟ ਮਿਸਟਰ ਕਾਰਨੀ ਨੂੰ ਆਪਣਾ ਚੀਫ ਆਫ ਸਟਾਫ ਲੱਭਣ ਦੇ ਵਿੱਚ ਦਿੱਕਤਾਂ ਆ ਰਹੀਆਂ ਨੇ। ਕਾਫੀ ਸਾਰੇ ਨਾਮ ਪ੍ਰਪੋਜ਼ ਨੇ, ਕਾਫੀ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਆ, ਬਟ ਅਜੇ ਕੋਈ ਪਰਮਾਨੈਂਟ ਚੀਫ ਆਫ ਸਟਾਫ ਨਹੀਂ ਮਿਲ ਰਿਹਾ। ਖਬਰ ਆ ਰਹੀ ਹੈ ਕਿ ਮਿਸਟਰ ਮਾਰਕੋ ਮੈਡੀਸਨੋ ਜਿਹੜੇ ਨੇ ਟੋਰਾਂਟੋ ਤੋਂ ਐਮਪੀ ਨੇ, ਉਹ ਉਹਨਾਂ ਨੇ ਐਸ ਜੂਨ ਤੱਕ ਹੀ ਉਹਨਾਂ ਦੇ ਨਾਲ ਰਹਿਣਾ ਹੈ, ਭਾਵ ਟੈਂਪਰੇਰੀ ਚੀਫ ਆਫ ਸਟਾਫ ਰਹਿਣਗੇ। ਖਬਰਾਂ ਆ ਰਹੀਆਂ ਨੇ ਕਿ ਮਿਸਟਰ ਮਾਰਕੋ ਮੈਡੀਸਨੋ ਜਿਹੜੇ ਨੇ ਟੋਰਾਂਟੋ ਦੇ ਮੇਅਰ ਬਣਨ ਦੀ ਤਾਕ ਦੇ ਵਿੱਚ ਨੇ। ਅਗਲੇ ਸਾਲ ਸ਼ੁਰੂ ਦੇ ਵਿੱਚ ਟੋਰਾਂਟੋ ਦੀਆਂ ਇਲੈਕਸ਼ਨਾਂ ਹੋਣੀਆਂ ਨੇ। ਇਹ ਅਜੇ ਕਿਆਸ ਰਾਈਆਂ ਨੇ, ਬਟ ਮਿਸਟਰ ਮਾਰਕੋ ਮੈਡੀਸਨੋ ਜਿਹੜੇ ਨੇ ਉਹ ਟੈਂਪਰੇਰੀ ਤੌਰ ਤੇ ਮਿਸਟਰ ਕਾਰਨੀ ਦੇ ਚੀਫ ਆਫ ਸਟਾਫ ਰਹਿਣਗੇ ਜੀ। ਗਲੋਬਲ ਮੇਲ ਦੇ ਹਵਾਲੇ ਨਾਲ ਖਬਰ ਸਾਂਝੀ ਕਰ ਰਹੇ ਹਾਂ ਕਿ ਕਾਫੀ ਸਾਰੇ ਜਸਟਿਨ ਟਰੂਡੋ ਦੇ ਫਾਰਮਰ ਪ੍ਰਿੰਸੀਪਲ ਸੈਕਟਰੀ, ਕੁਝ ਹੋਰ ਜਿਹੜੇ ਸੀਨੀਅਰ ਹੈਗੇ ਨੇ, ਉਹਨਾਂ ਨੂੰ ਅਪਰੋਚ ਕੀਤਾ ਗਿਆ, ਜਿਹਦੇ ਵਿੱਚ ਫਾਰਮਰ ਪ੍ਰਿੰਸੀਪਲ ਸੈਕਟਰੀ ਰਹੇ ਨੇ ਜਰਾਰਡ ਬੱਟ ਮਿਸਟਰ ਟਰੂਡੋ ਦੇ, ਤੇ veteran ministerial chief of staff Cyrus Reporter, former United National ambassador Marc Andrew Blanchard, ਇਹਨਾਂ ਦੇ ਨਾਲ ਕਹਿੰਦੇ ਆ ਕਿ ਅਪਰੋਚ ਕੀਤੀ ਗਈ ਆ ਪ੍ਰਾਈਮ ਮਿਨਿਸਟਰ ਕਾਰਨੀ ਦੇ ਆਫਿਸ ਵੱਲੋਂ, ਬਟ ਉਹਨਾਂ ਨੇ ਮਿਸਟਰ ਕਾਰਨੀ ਦੇ ਚੀਫ ਆਫ ਸਟਾਫ ਬਣਨ ਤੋਂ ਨਾ ਕਰ ਦਿੱਤੀ ਆ। ਇਸ ਤੋਂ ਇਲਾਵਾ ਚਰਚਾਵਾਂ ਨੇ ਕਿ ਨਵਾਂ ਚੀਫ ਆਫ ਸਟਾਫ ਲੱਭਣ ਲਈ ਵੱਡੇ ਪੱਧਰ ਤੇ ਭਾਲ ਜਿਹੜੀ ਆ ਜਾਰੀ ਆ, ਬਟ ਉਹਨਾਂ ਦੇ ਜਿਹੜੇ ਬ੍ਰੇਡਨ ਕੇਲੀ ਆ ਉਹ ਡਿਪਟੀ ਚੀਫ ਆਫ ਸਟਾਫ ਬਣੇ ਰਹਿਣਗੇ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ ਕਿ ਮਿਸਟਰ ਮਾਰਕ ਕਾਰਨੀ ਦਾ ਜਿਹੜਾ ਸਖਤ ਸੁਭਾਅ ਆ ਕੰਮ ਲੈਣ ਦਾ, ਉਹਦੇ ਤੋਂ ਚੀਫ ਆਫ ਸਟਾਫ ਬਣਨ ਤੋਂ ਭੱਜ ਰਹੇ ਨੇ। ਇਹਦੇ ਤੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ।
ਇਸ ਤੋਂ ਇਲਾਵਾ ਮਿਸਟਰ ਕਾਰਨੀ ਦੇ ਜਿਹੜਾ ਮੈਂਡੇਟ ਆ, ਉਸ ਨੂੰ ਲੈ ਕੇ ਲਿਬਰਲ ਐਨਡੀਪੀ ਦੇ ਜਿਹੜੇ ਸੱਤ ਐਮਪੀਸ ਨੇ, ਉਹਨਾਂ ਨੇ ਆਪਣੇ ਥੋੜੇ ਵਿਚਾਰ ਖੋਲ੍ਹਣੇ ਸ਼ੁਰੂ ਕਰ ਦਿੱਤੇ ਆ। ਉਹ ਕਹਿ ਰਹੇ ਨੇ ਕਿ ਮਿਸਟਰ ਕਾਰਨੀ ਦਾ ਜਿਹੜਾ ਸਟਾਈਲ ਆ, ਉਹ ਰਾਈਟ ਵੱਲ ਨੂੰ ਜ਼ਿਆਦਾ ਜਾ ਰਿਹਾ ਹੈ। ਹਾਲਾਂਕਿ ਜਦੋਂ ਕੈਨੇਡਾ 'ਚ ਇਲੈਕਸ਼ਨਸ ਹੋਈਆਂ ਸੀਗਾ, ਮਿਸਟਰ ਜਸਟਿਨ ਟਰੂਡੋ ਦੇ ਉੱਪਰ ਇਸ ਗੱਲ ਦਾ ਐਲੀਗੇਸ਼ਨਸ ਕਿ ਜ਼ਿਆਦਾ ਲੈਫਟਿਸਟ ਜਿਹੜੀਆਂ ਉਹਨਾਂ ਨੇ ਆਪਣੀਆਂ ਪਾਲਿਸੀਜ਼ ਬਣਾਈਆਂ, ਜਿਹਦੇ ਕਰਕੇ ਉਹਨਾਂ ਦਾ ਜਿਹੜੇ ਕੱਟੜ ਲਿਬਰਲ ਸੀ, ਉਹਨਾਂ ਵੱਲੋਂ ਨਿਰਾਸ਼ ਹੋ ਕੇ ਐਨਡੀਪੀ ਜਾਂ ਫਿਰ ਕੁਝ ਕੰਜ਼ਰਵੇਟਿਵ ਨੂੰ ਗਏ, ਬਟ ਮਿਸਟਰ ਕਾਰਨੀ ਬੈਲੈਂਸ ਜਿਹੜੀਆਂ ਨੇ ਉਹ ਪਾਲਿਸੀਜ਼ ਲੈ ਕੇ ਆਏ, ਜਿਹਦੇ ਨਾਲ ਦੋਨਾਂ ਪਾਰਟੀਆਂ ਦੇ ਵੋਟਰ ਸੀ ਜਿਹੜੇ ਮਿਸਟਰ ਕਾਰਨੀ ਅਟਰੈਕਟ ਕਰਨ ਦੇ ਵਿੱਚ ਕਾਮਯਾਬ ਰਹੇ। ਲੇਕਿਨ ਹੁਣ ਐਨਡੀਪੀ ਉਹਨਾਂ ਤੇ ਇਸ ਗੱਲ ਦਾ ਇਲਜ਼ਾਮ ਲਾ ਰਹੀ ਹੈ ਕਿ ਉਹ ਉਹ ਮੂਵ ਕਰ ਰਹੇ ਨੇ ਕੁਆਇਟ ਬਿਟ ਟੂ ਰਾਈਟ, ਜਿਹਦੇ ਵਿੱਚ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੀ ਸਪੋਰਟ ਲੈਣੀ ਹਾਊਸਿੰਗ ਕੰਸਟਰਕਸ਼ਨ ਨੂੰ ਲੈ ਕੇ ਮੇਜਰ ਇੱਕ ਕਾਰਨ ਮੰਨਿਆ ਜਾ ਰਿਹਾ। ਕਿ ਆਉਣ ਵਾਲੇ ਸਮੇਂ 'ਚ ਐਨਡੀਪੀ ਦੇ ਐਮਪੀ ਕੁਝ ਬਿੱਲ ਪਾਸ ਕਰਨ ਲਈ ਐਨਡੀ ਲਿਬਰਲ ਦੀ ਇਸ ਮਾਮਲੇ ਸਪੋਰਟ ਕਰਨਗੇ? ਇਹ ਕੁਝ ਵੱਡੇ ਸਵਾਲ ਨੇ, ਇਹਦੇ ਬਾਰੇ ਅਸੀਂ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਅਗਲੀ ਖਬਰ, ਬੈਂਕ ਆਫ ਕੈਨੇਡਾ ਦੇ ਗਵਰਨਰ ਦੀ ਕੱਲ੍ਹ ਦੀ ਪ੍ਰੈਸ ਕਾਨਫਰੰਸ ਕਾਫੀ ਵੱਡੀ ਅਹਿਮੀਅਤ ਰੱਖਦੀ ਹੈ। ਇਹਦੇ ਬਾਰੇ ਅਪਡੇਟ, ਫਿਰ ਅਸੀਂ ਥੋੜ੍ਹੇ ਜਿਹੇ ਕਮਰਸ਼ੀਅਲ ਲਵਾਂਗੇ, ਮੇਰੇ ਨਾਲ ਇੱਕ ਦੋ ਸਾਡੇ ਮਹਿਮਾਨ ਜੁੜਨਗੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਫਿਰ ਕੁਝ ਇੰਟਰਨੈਸ਼ਨਲ ਖਬਰਾਂ ਤੇ ਆਪਾਂ ਕੁਇਕਲੀ ਝਾਤ ਮਾਰਨੀ ਆ। ਇਸ ਤੋਂ ਪਹਿਲਾਂ ਕਿ ਬੈਂਕ ਆਫ ਕੈਨੇਡਾ ਦੇ ਗਵਰਨਰ ਦੀ ਪ੍ਰੈਸ ਕਾਨਫਰੰਸ, ਜਿਹੜੀ Canadian economy, Canadian housing, Canadian future ਨੂੰ ਲੈ ਕੇ ਕਾਫੀ ਅਹਿਮੀਅਤ ਰੱਖਦੀ ਹੈ, ਦੱਸ ਦਈਏ ਕਿ ਇਸ ਵਕਤ ਜਿਹੜੀ ਵੱਡੀ ਚਰਚਾ ਉਹ ਹੈ ਕੈਨੇਡਾ ਪੋਸਟ ਦੀ ਯੂਨੀਅਨ ਦੀ ਕੈਨੇਡਾ ਪੋਸਟ ਦੇ ਨਾਲ ਜਿਹੜੀ ਡੀਲ ਹੈ, ਰਾਤੀ ਕੋਈ ਸਿਰੇ ਨਹੀਂ ਚੜ੍ਹ ਸਕੀ। ਉਹ ਕਹਿੰਦੇ ਕਿ ਸਾਨੂੰ ਕੋਈ ਪੋਜ਼ਿਟਿਵ ਨਹੀਂ ਮਿਲਿਆ ਆਫਰ, ਬਟ ਹਾਲ ਦੀ ਘੜੀ ਉਹਨਾਂ ਨੇ ਸਟ੍ਰਾਈਕ ਨਹੀਂ ਕੀਤੀ, ਬਟ ਵੀਕਐਂਡ ਦੇ ਉੱਪਰ ਉਹ ਕਹਿੰਦੇ ਕਿ ਸਾਡੇ ਵਰਕਰਸ ਕੰਮ ਨਹੀਂ ਕਰਨਗੇ। ਪਚਵੰਜਾ ਹਜ਼ਾਰ ਵਰਕਰਸ ਜਿਹੜੇ ਆ ਉਹ ਵੀਕਐਂਡ ਦੇ ਉੱਪਰ ਕੰਮ ਨਹੀਂ ਕਰਨਗੇ, ਲੋਕਾਂ ਨੂੰ ਇਹਦੇ ਨਾਲ ਦਿੱਕਤ ਦਾ ਸਾਹਮਣਾ ਕਰਨਾ ਆਏਗਾ। ਇਹਦੇ ਬਾਰੇ ਅਪਡੇਟ, ਪਰ ਗੱਲ ਸਟਿਲ ਜਾਰੀ ਆ, ਦੋਨੋਂ ਧਿਰ ਟੇਬਲ ਤੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚੰਗੀ ਅਪਡੇਟ ਆ ਸਕਦੀ ਆ ਤੇ ਅਸੀਂ ਤੁਹਾਡੇ ਨਾਲ ਇਸ ਨੂੰ ਲਗਾਤਾਰ ਸਾਂਝਾ ਵੀ ਕਰਦੇ ਰਵਾਂਗੇ ਜੀ।